ਨਿਸਤਾਰਾ। ਰੇ ਮਨ ਮੇਰੇ ਤੂੰ ਹਰ ਸਿਉ ਜੋਰ, ਕਾਜ ਤੁਹਾਰਾ ਨਾਹੀ ਹੋਰ। ਰਹਾਉ। ਵੱਡੇ ਵੱਡੇ ਜੋ ਦੁਨੀਆਦਾਰ, ਕਾਹੂ ਕਾਜ ਨਾਹੀ ਗਾਵਾਰ। ਹਰ ਕਾ ਦਾਸ ਨੀਚ ਕੁਲ ਸੁਣੈ, ਤਿਸ ਕੈ ਸੰਗ ਖਿਨ ਮੈ ਉਧਰੈ। ਕੋਟ ਮਜਨ ਜਾ ਕੈ ਸੁਣ ਨਾਮ, ਕੋਟ ਪੂਜਾ ਜਾ ਕੈ।
ਸੋਨੂ ਨੇ ਲਈ ਹੈ ਨਵੀਂ ਬਾਈਕ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਮੈਨੂੰ ਕਹਿ ਰਿਹਾ ਚਲਾ।
ਬਗੀਚਾ ਸਿੰਘ ਦਾ ਬੇਟਾ।
ਭਾਈ ਕੁਲਵੰਤ ਸਿੰਘ ਜੀ।
ਹਾਂ।
ਉਹਦਾ ਕਿਆ ਹੀ ਪਤਾ ਨਹੀਂ, ਉਹ ਚੜ੍ਹਾਈ ਕਰ ਗਏ ਨੇ।
ਪਤਾ ਹੈ।
ਉਹ ਪਾਗਲ।
ਸ਼ਲੋਕ। ਆਦ ਵੇਦ ਕੇ ਰਵਿਦਾਸ ਭਰਮੇ ਜਨਮ ਅਨੇਕ, ਭਵਜਲ ਤੇ ਕਾਢੋ ਪ੍ਰਭੂ ਨਾਨਕ ਤੇਰੀ।
ਚਲੋ ਮਹਾਂਪੁਰਸ਼ਾਂ ਨੂੰ ਸੀ ਇੱਕ ਦੋ ਭੈਣਾਂ ਇੱਕ ਮਾਤਾ, ਮਹਾਰਾਜ ਦਾ ਪ੍ਰਕਾਸ਼ ਰੱਖਿਆ ਹੋਇਆ ਸੀ। ਤੇ ਮੈਨੂੰ ਬਾਬਾ ਜੀ ਕਹਿੰਦੇ, ਤੂੰ ਨਾ ਮਾਤਾ ਨੂੰ ਜਾ ਕੇ ਕਹਿਣਾ ਵੀ ਮੇਰੇ ਬਾਰੇ ਅਰਦਾਸ ਕਰੋ।
ਇਹ ਇਹ ਹੈ ਜੀ 5 ਮਿੰਟ। ਇਹ ਆਪਾਂ ਜੇ ਵੇਚਣ ਵਾਲਾ ਜਿਹੜਾ 600-700 ਨੂੰ ਵੇਚਦੇ, ਕਿਉਂਕਿ ਪੂਰਾ ਪੱਕਾ ਦਾਣਾ ਜੀ। ਜੇ ਦੂਜੇ ਨੂੰ ਕਹੋ 250-100 ਐਵੇਂ ਵਿਕ ਜਾਂਦੀ, ਨੋਰਮਲ ਹੁੰਦੀ ਹੈ। ਤੇ।
ਲੋ ਜੀ, ਦੁਪਹਿਰ ਦਾ ਪ੍ਰਸ਼ਾਦਾ ਹੋ ਗਿਆ ਪਾਠੀ ਸਿੰਘਾਂ ਲਈ ਤਿਆਰ। ਇੱਕ ਹੈ ਪਨੀਰ ਦੀ ਭੁਰਜੀ ਤੇ ਨਾਲ ਹੈ ਘੀਆ ਛੋਲਿਆਂ ਦੀ ਦਾਲ ਤੇ ਭਿੰਡੀਆਂ ਬਣਾਈਆਂ ਪ੍ਰਭ ਜੀ ਦੇ ਲਈ ਰੂਪਾ ਨੇ ਘਰ ਵਾਸਤੇ। ਤੇ ਪਾਠੀ ਸਿੰਘਾਂ ਦਾ ਇਸ ਤਰ੍ਹਾਂ ਹੋ ਗਿਆ ਲੰਗਰ ਤਿਆਰ, ਦੁਪਹਿਰ ਦਾ ਪ੍ਰਸ਼ਾਦਾ। ਤੇ ਰਾਤ ਦਾ ਤਾਂ ਸਤਨਾਮ ਕੌਰ ਲੈ ਕੇ ਹੀ ਆਉਂਦੇ ਨੇ, ਹੁਣ ਦੁਪਹਿਰ ਦਾ ਤਿਆਰ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਏ ਨੇ ਬਾਬਾ ਗੁਰਨਾਮ ਸਿੰਘ ਜੀ
ਉੱਪਰ ਬਹਿ ਜਾਓਗੇ ਤਾਂ ਜ਼ਿਆਦਾ ਵਧੀਆ, ਸਾਰਿਆਂ ਨੂੰ ਦਰਸ਼ਨ ਹੋਣਗੇ।
ਆਪਾਂ ਇੱਥੇ ਹੀ ਆ। ਮੈਂ ਆਪਣਾ ਫਾਇਦਾ ਸੋਚਦਾ।
ਸ਼ੰਕਰਪੁਰ ਵਾਲੇ, ਤੇ ਲੰਮੇ ਸਮੇਂ ਬਾਅਦ, ਕਈ ਦਿਨਾਂ ਬਾਅਦ ਅੱਜ ਸਬੱਬ ਬਣਿਆ ਦਰਸ਼ਨ ਮੇਲਿਆਂ ਦਾ।
ਇੱਕ ਆਇਆ, ਦੂਜੇ ਆ ਰਹੇ ਨੇ।
ਤੇ ਕੱਲ੍ਹ ਪ੍ਰਭ ਜੀ ਨਾਲ ਇਹਨਾਂ ਦੀ ਗੱਲ ਹੋਈ ਸੀ ਤੇ ਕਹਿੰਦੇ ਸੀ ਵੀ ਅਸੀਂ ਫਿਰ ਕੱਲ੍ਹ ਨੂੰ ਆਵਾਂਗੇ, ਤੇ ਅੱਜ ਦਰਸ਼ਨ ਮੇਲੇ ਕਰਨ ਦੇ ਲਈ ਆਏ ਨੇ ਤੇ ਸਾਰੀਆਂ ਸੰਗਤਾਂ ਨੂੰ ਦਰਸ਼ਨ ਦੇ ਰਹੇ ਨੇ ਬਾਬਾ ਗੁਰਨਾਮ ਸਿੰਘ ਜੀ ਸ਼ੰਕਰਪੁਰ ਵਾਲੇ।
ਤੇ ਮੈਂ ਅੱਗੇ ਫਿਰ ਨਵੀਂ ਉਡਾਨ ਜਾਣਾ। ਹਾਂਜੀ।
ਤੇ ਉਦਾਸੀਨ ਨਾਮ ਹੈ ਇਹਨਾਂ ਦਾ ਬਾਬਾ ਬ੍ਰਹਮਦਾਸ ਜੀ। ਤੇ ਅੱਜ ਦਰਸ਼ਨ ਕਰਨ ਵਾਸਤੇ ਆਏ ਨੇ। ਬਾਬਾ ਜੀ ਨੂੰ ਵੀ ਮਾਲਾ ਦਾ ਬਹੁਤ ਸ਼ੌਂਕ ਹੈ ਤੇ ਸਾਡੇ ਪ੍ਰਭ ਜੀ ਨੂੰ ਵੀ ਮਾਲਾ ਦਾ ਬਹੁਤ ਸ਼ੌਂਕ ਹੈ। ਤੇ ਪ੍ਰਭ ਜੀ ਬਾਬਾ ਜੀ ਨੂੰ ਦਿਖਾ ਰਿਹਾ ਰੁਦਰਾਕਸ਼ ਦੀਆਂ ਮਾਲਾ ਜਿਹੜੀਆਂ ਇਹਦੇ ਕੋਲ ਪਈਆਂ ਨੇ, ਤੇ ਬਾਬਾ ਜੀ ਰੁਦਰਾਕਸ਼ ਦੀਆਂ ਮਾਲਾ ਦੇਖ ਰਹੇ ਨੇ। ਇਹ ਮਾਲਾ ਪ੍ਰਭ ਜੀ ਨੇ ਮਲੇਸ਼ੀਆ ਭੇਜਣੀਆਂ ਨੇ। ਮਲੇਸ਼ੀਆ ਤੋਂ ਕਿਸੇ ਨੇ ਪ੍ਰਭ ਜੀ ਤੋਂ ਤਿਆਰ ਕਰਵਾਈਆਂ ਨੇ ਤੇ ਮਲੇਸ਼ੀਆ ਭੇਜਣ ਵਾਸਤੇ ਇਹਨੇ ਤਿਆਰ ਕੀਤੀਆਂ। ਬਾਬਾ ਜੀ ਵੀ ਦੇਖ ਰਹੇ ਨੇ, ਚੈੱਕ ਕਰ ਰਹੇ ਨੇ ਵੀ ਕਿਸ ਤਰ੍ਹਾਂ ਦੀਆਂ ਨੇ।
ਚੀਜ਼ ਨਾ ਮੇਰੇ ਮਨ ਚ ਆਉਂਦੀ, ਮੈਂ ਆਪਣੇ ਨੂੰ ਦੱਸਾਂ, ਜਿਵੇਂ ਹੁਣ ਅਸੀਂ ਰਾਤੀ ਅੱਜ ਕੱਲ੍ਹ ਅਖੰਡ ਪਾਠ ਦਾ ਜਾਪ, ਮੈਨੂੰ ਇਵੇਂ ਲੱਗਦਾ ਅੰਦਰ ਕੋਈ ਟੁਰ ਰਿਹਾ।
ਸ਼ਹੀਦੀ ਪਹਿਰੇ ਹੋਣੇ, ਕੀ ਪਤਾ ਭਗਵਾਨ ਤੁਹਾਡੇ ਨਾਲ ਹੀ ਰਹਿੰਦੇ ਹੋਣੇ।
ਤਿੰਨ ਪਰਸੋਂ ਇਹਨਾਂ ਨੂੰ ਮੈਂ ਕਿਹਾ, ਇੰਜ ਬਾਂਹ ਮਾਰੀ, ਮੈਂ ਕਿਹਾ ਉਵੇਂ ਲੰਘ ਗਿਆ ਕੋਈ, ਉਹ ਪੂਰਾ ਐ ਲੰਘਦਾ ਹੈ ਅੰਦਰ ਆਪਣੇ ਰਾਤੀ ਚੀਜ਼।
ਨਹੀਂ।
ਜਦੋਂ ਅਸੀਂ ਰਾਤੀ ਬੈਠੇ ਹੁੰਦੇ।
ਸ਼ਹੀਦਾਂ ਦੇ ਪਹਿਰੇ ਹੁੰਦੇ ਨੇ, ਭਗਵਾਨ ਦੇ ਆਪਣੇ ਪਹਿਰੇ ਹੁੰਦੇ ਨੇ, ਹਨਾ? ਭਗਵਾਨ ਨੇ ਆਪਣੇ ਭਗਤਾਂ ਦੇ ਪਿਆਰ ਕਰਨ ਵਾਲੇ। ਚਲੋ ਮਹਾਂਪੁਰਸ਼ਾਂ ਨੂੰ ਸੀ, ਇੱਕ ਦੋ ਭੈਣਾਂ, ਇੱਕ ਮਾਤਾ, ਮਹਾਰਾਜ ਦਾ ਪ੍ਰਕਾਸ਼ ਰੱਖਿਆ ਹੋਇਆ ਸੀ। ਤੇ ਮੈਨੂੰ ਬਾਬਾ ਜੀ ਕਹਿੰਦੇ, ਤੂੰ ਨਾ ਮਾਤਾ ਨੂੰ ਜਾ ਕੇ ਕਹਿਣਾ ਵੀ ਮੇਰੇ ਬਾਰੇ ਅਰਦਾਸ ਕਰੋ, ਗੁਰੂ ਸਾਹਿਬ ਜੀ ਆਪਣੇ ਚਰਨਾਂ ਤੇ ਜੋੜੋ। ਮੈਂ ਬਚਨ ਮੰਨ ਕੇ ਚਲਾ ਗਿਆ। ਸਵੇਰੇ ਸਵੇਰੇ ਮੈਂ ਮਾਤਾ ਨੂੰ ਕਿਹਾ, ਮੈਂ ਕਿਹਾ ਬਾਬਾ ਜੀ ਨੇ ਭੇਜਿਆ, ਗੁਰੂ ਸਾਹਿਬ ਜੀ ਅੱਗੇ ਅਰਦਾਸ ਕਰਨੀ ਕਿ ਮੈਨੂੰ ਮਹਾਰਾਜ ਚਰਨਾਂ ਨਾਲ ਲਾ ਦਿਓ। ਮਾਤਾ ਕਹਿੰਦੀ ਠੀਕ ਹੈ। ਮੈਨੂੰ ਕੁਛ ਨਹੀਂ ਪਤਾ, ਮੈਂ ਬੱਚਾ 11-12 ਸਾਲ ਦੀ ਮੈਂ। ਮਾਤਾ ਨੇ ਦੇਗ ਬਣਾਈ ਤੇ ਮਾਤਾ ਜੀ, ਦੋ ਭੈਣਾਂ ਤੇ ਮੈਂ, ਹੋਰ ਕੋਈ ਨਹੀਂ ਘਰ 'ਚ, ਸਰਦੀ ਦਾ ਟਾਈਮ। ਦੇਗ ਲੈ ਜਾ ਕੇ ਨਾ ਮਹਾਰਾਜ ਦੇ ਹਜ਼ੂਰੀ 'ਚ ਦੇਗ ਠੰਡੀ ਕਰੀ, ਜਪਜੀ ਸਾਹਿਬ, ਆਨੰਦ ਸਾਹਿਬ ਪੜ੍ਹਿਆ। ਤੇ ਮਾਤਾ ਜੀ ਨੇ ਚੌਰ ਕਰੀ, ਇੱਕ ਭੈਣ ਨੇ ਦੇਗ ਭੋਗ ਲਾਇਆ, ਇੱਕ ਭੈਣ ਨੇ ਅਰਦਾਸ ਕਰੀ, ਉਹ ਤਿੰਨ, ਚੌਥਾ ਮੈਂ, ਹੋਰ ਕੋਈ ਨਹੀਂ ਹੈ। ਅਰਦਾਸ ਹੋਈ ਤੇ ਹੁਕਮਨਾਮਾ ਆਇਆ, ਗੁਰ ਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ, ਜਹਾਂ ਜਾਈਏ ਤਹਾਂ ਸੋਈ। ਹੁਕਮਨਾਮਾ ਪਹਿਲੇ ਆਇਆ। ਚਲੋ ਮੈਨੂੰ ਤਾਂ ਪਤਾ ਨਹੀਂ ਸੀ, ਮਾਤਾ ਨੇ ਨਾ ਇਹਦੇ ਅਰਥ ਕਰਕੇ ਦੱਸੇ ਕਿ ਮਹਾਰਾਜ ਨੇ ਤੈਨੂੰ ਚਰਨੀ ਲਾ ਲਿਆ, ਉਹ ਕਿਸ ਕਿਸਮਤ ਹੈ, ਸੇਵਾ ਸਿਮਰਨ ਕਰਦਾ। ਫਿਰ ਮਹਾਂਪੁਰਸ਼ਾਂ ਨੇ ਵੀ ਕੁਛ ਗੱਲ ਮੁੱਖ ਰੱਖ ਕੇ ਭੇਜਿਆ ਹੋਣਾ ਨਾ, ਉਹਨਾਂ ਦੀ ਬੜੀ ਗੁਰੂ ਸਾਹਿਬ ਜੀ ਤੇ ਸ਼ਰਧਾ, ਵਿਸ਼ਵਾਸ, ਬਾਣੀ, ਨਿਤਨੇਮ, ਜੀਵਨ ਅੱਛਾ ਸੀ। ਜਦੋਂ ਦੇਗ ਵਰਤਾਉਣ ਦੀ ਗੱਲ ਆਈ ਨਾ, ਕਿਸੇ ਨੂੰ ਪਤਾ ਨਹੀਂ ਹੋਣਾ, ਦੇਗ ਵਰਤਾਉਣ ਲੱਗੇ ਤਾਂ ਪਰਾਤ ਦੇ ਵਿੱਚ ਅੱਧੀ ਦੇਗ ਹੈ ਹੀ ਨਹੀਂ, ਅੱਧੀ ਦੇਗ ਹੈ ਹੀ ਨਹੀਂ। ਤੇ ਮਾਤਾ ਵੀ ਨਾ ਉਦੋਂ ਦੇਖ ਕੇ ਨਾ ਥੋੜ੍ਹਾ ਜਿਹਾ ਹੈਰਾਨ ਹੋ ਗਏ, ਇੱਕੋ ਲਖਤ ਐ ਕਿ ਦੇਗ ਜਿੱਦਾਂ ਕੱਟ ਕੇ ਅੱਧੀ ਔਰ ਇਹ ਨਹੀਂ ਕੀਤੀ ਹੁੰਦੀ ਇੱਦਾਂ। ਮਾਤਾ ਕਹਿੰਦੀ, ਪੁੱਤਰ, ਕਹਿੰਦੇ, ਇਹਨੂੰ ਤੋਲਣਾ। ਮੈਂ ਕਿਹੜੀ ਜ਼ੁਬਾਨ ਨਾਲ ਕਹਾਂ ਤੋਲਣਾ? ਅਸੀਂ ਚਾਰ ਜਣੇ ਤੋਂ ਹੋਰ ਕੋਈ ਨਹੀਂ, ਕੋਈ ਟਾਈਮ ਅੱਗਾ ਪਿੱਛਾ ਨਹੀਂ, ਬਾਕੀ ਉੱਥੇ ਬੈਠੇ ਉੱਥੇ ਉੱਥੇ ਹੀ ਆ। ਵੀ ਮੈਂ ਸ਼ੱਕ ਤਾਂ ਤਾਂ ਕਰਾਣਾ, ਕੋਈ ਆਇਆ ਗਿਆ, ਕੋਈ ਓਹਲਾ ਹੋਇਆ ਉੱਤੋਂ। ਨਹੀਂ, ਵੀ ਜਦੋਂ ਉਹ ਦੇਗ ਅੱਧੀ ਨਹੀਂ ਸੀ, ਫਿਰ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੇ ਆਨੰਦ ਦੱਸਿਆ। ਫਿਰ ਇਹ ਗੱਲ ਜਾ ਕੇ ਬਾਬਾ ਜੀ ਨੂੰ ਦੱਸੀ। ਮੈਂ ਕਿਹਾ, ਮੈਂ ਜੀ ਆਹ ਗੱਲ ਹੈ। ਫਿਰ ਹੁਕਮਨਾਮਾ ਵੀ ਦੱਸਿਆ। ਕਹਿੰਦੇ ਗੁਰੂ ਸਾਹਿਬ ਜੀ ਸਮਰੱਥ ਦੇਵ, ਗੁਰੂ ਜੈਸਾ ਨਹੀਂ ਕੋਈ। ਤੇ ਇਸ ਕਰਕੇ ਗੁਰੂ ਸਾਹਿਬ ਜੀ ਨੇ ਤੈਨੂੰ ਇਹ ਕਾਰਨ ਕੌਤਕ ਦਿਖਾ ਕੇ ਗੁਰੂ ਗ੍ਰੰਥ ਸਾਹਿਬ ਜੀ ਤੇਰੀ ਸ਼ਰਧਾ ਵਿਸ਼ਵਾਸ ਬੜ੍ਹੇ, ਤਾਂ ਕਰਕੇ ਮਹਾਰਾਜ ਨੇ ਤੈਨੂੰ ਕੌਤਕ ਦਿਖਾਇਆ ਕਿ ਤੂੰ ਹਿੰਦੂ ਧਰਮ ਤੋਂ ਸਿੱਖ ਧਰਮ 'ਚ ਆ ਰਿਹਾ, ਤਾਂ ਕਰਕੇ। ਇੰਨੀ ਗੱਲ ਫਿਰ ਮੈਨੂੰ ਮੇਰੇ ਉਸਤਾਦ ਜੀ ਨੇ ਦੱਸਿਆ। ਭਾਵ ਕਿ ਸ਼ਰਧਾ ਵਿਸ਼ਵਾਸ ਹੋਣੀ ਚਾਹੀਦੀ ਹੈ, ਗੁਰੂ ਸਾਹਿਬ ਜੀ ਸਭ ਕੁਛ ਕਰ ਸਕਦੇ।
ਲੋ ਜੀ, ਲੈ ਕੇ ਚੱਲੇ ਨੇ ਸ਼ੇਰਾਂ ਨੂੰ ਡਰਾਈ ਕਲੀਨ ਕਰਨ ਲਈ, ਨਵ੍ਹਾਉਣ ਧਵਾਉਣ ਲਈ। ਪਹਿਲਾਂ ਬਾਬਾ ਜੀ ਦੇ ਅੱਗੇ ਜਿਹੜਾ ਮੈਟ ਵਿਛਦਾ ਹੈ, ਉਸ ਮੈਟ ਦੀ ਸੇਵਾ ਹੋਈ ਹੈ, ਡਰਾਈ ਕਲੀਨ ਕਰਵਾਇਆ। ਸਾਡੇ ਵੀਰ ਜੀ ਗੁਰੂ ਕਿਰਪਾ ਦੁਪੱਟੇ ਵਾਲਿਆਂ ਨੇ ਸੇਵਾ ਕੀਤੀ ਹੈ। ਤੇ ਹੁਣ ਮੈਂ ਕਿਹਾ ਸੀ ਚਲੋ ਇਹ ਸ਼ੇਰ ਵੀ ਪਏ ਨੇ, ਇਹਨਾਂ ਨੂੰ ਵੀ ਨਵ੍ਹਾ ਧਵਾ ਦਿਓ, ਇਹਨਾਂ ਦੀ ਵੀ ਸੇਵਾ ਕਰਾ ਦਿਓ। ਤੇ ਕਹਿੰਦੇ ਸੀ ਲੈ ਜਾਏਗਾ ਮੁੰਡਾ, ਆ ਕੇ ਲੈ ਜਾਏਗਾ, ਤੇ ਲੈ ਕੇ ਚੱਲਿਆ। ਅੱਜ ਐਤਵਾਰ ਦਾ ਦਿਨ ਹੈ ਤੇ ਸਾਰਿਆਂ ਨੇ ਫਿਰ ਸਲਾਹ ਕੀਤੀ ਹੈ, ਰੂਪਾ ਨੇ, ਬਨੀ ਨੇ ਤੇ ਅਸੀਸ ਨੇ, ਕਿ ਅੱਜ ਚਾਦਰਾਂ ਦੇ ਪਾਸੇ ਪਰਤ ਦਈਏ ਝਾੜੂ ਲਗਾ ਕੇ, ਕਿਉਂਕਿ 13 ਜੁਲਾਈ ਤੋਂ ਲੜੀ ਆਰੰਭ ਹੋਈ ਹੈ ਤੇ 13 ਜੁਲਾਈ ਤੋਂ ਪਹਿਲਾਂ, ਮੇਰਾ ਖਿਆਲ ਕਹਿੰਦਾ ਕਈ ਦਿਨ ਪਹਿਲਾਂ ਚਾਦਰਾਂ, 2, 4, 6 ਦਿਨ ਪਹਿਲਾਂ ਚਾਦਰਾਂ ਵਿਛ ਗਈਆਂ ਸੀ ਤੇ ਹੁਣ ਲਗਭਗ 15-20 ਦਿਨ, 20-22 ਦਿਨ ਹੋ ਗਏ ਨੇ। ਤੇ ਇਸ ਕਰਕੇ ਚਾਦਰਾਂ ਦੇ ਚੁੱਕ ਕੇ, ਚਾਦਰਾਂ ਛੰਡ ਕੇ ਤੇ ਪਾਸੇ ਪਰਤਣ ਲੱਗਿਆ। ਤੇ ਵਿੱਚ ਸਲਾਹ ਬਣੀ ਵੀ ਸੀ ਕਿ ਚਲੋ ਚਾਦਰਾਂ ਬਦਲ ਲਈਏ, ਪਰ ਫਿਰ ਸਲਾਹ ਬਣੀ ਕਿ ਚਲੋ ਹਜੇ ਚਾਦਰਾਂ ਦੇ ਪਾਸੇ ਪਰਤ ਦਿੰਦੇ ਹਾਂ ਝਾੜੂ ਲਗਾ ਕੇ, ਤੇ ਫਿਰ ਕੁਝ ਸਮੇਂ ਬਾਅਦ ਚਾਦਰਾਂ ਬਦਲ ਦਿਆਂਗੇ। ਤੇ ਹੁਣ ਸਾਰੇ ਲੱਗੇ ਹੋਏ ਨੇ, ਰੂਪਾ ਹੈ ਨਾਲ, ਬਨੀ ਹੈ ਨਾਲ, ਅਸੀਸ ਹੈ, ਜੋਤੀ ਹੈ ਤੇ ਨਾਲ ਬਿਮਲਾ ਹੈ। ਸਾਰੇ ਜਣੇ ਲੱਗੇ ਹੋਏ ਨੇ, ਚਾਦਰਾਂ ਬਦਲ ਰਹੇ ਨੇ, ਚਾਦਰਾਂ ਛੰਡ ਰਹੇ ਨੇ ਤੇ ਛੰਡ ਕੇ ਪਾਸੇ ਪਰਤ ਕੇ ਡਾਹ ਰਹੇ ਨੇ।
ਤਸ ਸਦਾ ਸੱਚੀ ਵਡਿਆਈਐ। ਜਿਸਨੋ ਬਖਸ਼ੇ ਤਿਸ ਦੇ ਆਪ ਲੈ ਮਿਲਾਈਐ।
ਸ਼ਲੋਕ। ਖਾਦ ਵੇਦ ਕੇ ਕਹਸ ਭਰਮੇ ਜਨਮ ਅਨੇਕ, ਭਵਜਲ ਤੇ ਕਾਢੋ ਪ੍ਰਭੂ ਨਾਨਕ ਤੇਰੀ ਟੇਕ। ਪੌੜੀ। ਖੇਲਤ ਖੇਲਤ ਆਇਓ ਅਨਿਕ ਜੋਨ ਦੁਖ ਪਾਏ, ਖੇਲ ਮਿਟੇ ਸਾਧੂ ਮਿਲਤ ਸਤਿਗੁਰੂ ਬਚਨ ਸਮਾਏ। ਖਿਮਾ ਗਈ ਸੰਸਾਰ।
ਲੋ ਜੀ, ਪਾਠੀ ਸਿੰਘਾਂ ਲਈ ਰਾਤੀ ਦੇ ਲੰਗਰ ਆ ਗਏ ਨੇ ਤੇ ਉਹਨਾਂ ਦੀ ਸ੍ਰੀ ਸਾਹਿਬ ਭੇਟਾ ਕੀਤੀ ਜਾ ਰਹੀ ਹੈ। ਸਤਿਗੁਰੂ ਪਾਤਸ਼ਾਹ ਜੀ ਨੂੰ ਭੋਗ ਲਵਾਇਆ ਜਾ ਰਿਹਾ ਹੈ ਤੇ ਉਪਰੰਤ ਪਾਠੀ ਸਿੰਘਾਂ ਨੂੰ ਛਕਾਇਆ ਜਾਏਗਾ। ਸੋਨੂ ਨੇ ਲਈ ਹੈ ਨਵੀਂ ਬਾਈਕ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਮੈਨੂੰ ਕਹਿ ਰਿਹਾ ਚਲਾ ਕੇ ਆਓ, ਮੈਂ ਕਿਹਾ ਮੀਂਹ ਬੜਾ ਹੈ, ਬਾਰਿਸ਼ ਪੈ ਰਹੀ ਹੈ, ਜਾਣ ਦਾ ਮਾਹੌਲ ਨਹੀਂ ਹੈ। ਚਲੋ ਵਾਹਿਗੁਰੂ ਸੁੱਖ ਦੀ ਹੰਡਾਣੀ ਕਰੇ, ਬਰਕਤਾਂ ਪਾਵੇ ਤੇ ਚੜ੍ਹਦੀ ਕਲਾ ਬਖਸ਼ੇ। ਮੀਂਹ ਪੈ ਰਿਹਾ, ਅੱਜ ਮੀਂਹ ਰੁਕਿਆ ਹੀ ਨਹੀਂ ਸਵੇਰ ਦਾ, ਸਵੇਰ ਤੋਂ ਚੱਲ ਰਿਹਾ ਮੀਂਹ ਦਾ ਕੰਮ, ਰਾਤ ਤੋਂ ਹੀ ਚੱਲ ਰਿਹਾ। ਸਵੇਰੇ ਥੋੜ੍ਹੀ ਦੇਰ ਰੁਕਿਆ, ਮੈਨੂੰ ਲੱਗਦਾ 2 ਕੁ ਘੰਟੇ, 2-3 ਘੰਟੇ, 3-4 ਘੰਟੇ ਸਵੇਰੇ ਬੰਦ ਰਿਹਾ, ਫੇਰ ਸ਼ੁਰੂ ਹੋ ਗਿਆ। ਵਾਹ।
ਤੇ ਫਰੈ ਤਿਸ ਰਹਾਉ। ਦੁਖੀਅਨ ਮੈਂ ਸੁਖੀਆ ਤੂੰ ਕਹੀਏ, ਦਾਤਨ ਸਿਰ ਦਾਤਾ। ਤੇਜਨ ਮੈਂ ਤੇਜਵੰਤੀ ਕਹੀਏ, ਰਸੀਅਨ ਮੈਂ ਰਾਤਾ। ਸੂਰਨ ਮੈਂ ਸੂਰਾ ਤੂੰ ਕਹੀਏ, ਭੋਗਣ ਮੈਂ ਭੋਗੀ। ਗ੍ਰਿਹਸਤ ਮੈਂ ਤੂੰ ਵੱਡੋ ਗ੍ਰਿਹਸਤੀ, ਜੋਗਣ ਮੈਂ ਜੋਗੀ। ਕਰਮਨ ਮੈਂ ਤੂੰ ਕਰਤਾ ਕਹੀਏ, ਆਚਾਰਨ ਮੈਂ ਆਚਾਰੀ। ਆਹਣ ਮੈਂ ਤੂੰ ਸੱਚਾ ਸਾਹਾ, ਵਾਪਾਰਨ ਮੈਂ ਵਪਾਰੀ। ਦਰਬਾਰਨ ਮੈਂ ਤੇਰੇ ਦਰਬਾਰਾ, ਕਰਨ ਪਾਲਣ ਟੀਕਾ। ਲਕਸ਼ਮੀ ਤੇ ਲੱਗਣੀ ਨਾ ਜਾਈਏ, ਦਾਨਾ ਲੱਗੋ ਟੀਕਾ। ਨਾਮਨ ਮੈਂ ਤੇਰੋ ਪ੍ਰਭ ਨਾਮਾ, ਗਿਆਨਨ ਮੈਂ ਗਿਆਨੀ। ਰੂਪਨ ਮੈਂ ਤੇਰੇ ਪ੍ਰਭ ਰੂਪਾ, ਇਸ਼ਨਾਨਨ ਮੈਂ ਇਸ਼ਨਾਨੀ। ਉਠਨ ਮੈਂ ਤੇਰੀ ਪ੍ਰਭ ਪੂਜਾ, ਕਰਮਨ ਸਿਰ ਕਰਮਾ। ਆਗਿਆ ਮੈਂ ਤੇਰੀ ਪ੍ਰਭ ਆਗਿਆ, ਹੁਕਮਨ ਸਿਰ ਹੁਕਮਾ। ਤੂੰ ਬੁਲਾਵੇ ਤੂੰ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਗੂਜਰੀ ਮਹੱਲਾ ਪੰਜਵਾਂ ਘਰ ਚੌਥਾ। ਇੱਕ।